ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਨੂੰ। ਅੱਜ ਤੁਸੀਂ ਵੇਖ ਸਕਦੇ ਹੋ ਵੀ ਆ ਬੱਚਿਆਂ ਦਾ ਹੜ੍ਹ ਆਇਆ ਪਿਆ। ਅੱਜ ਵੇਖ ਲਓ, ਆ ਪ੍ਰੈਕਟਿਸ ਹੋ ਰਹੀ ਆ ਬੱਚਿਆਂ ਦੀ, ਐਕਸਰਸਾਈਜ਼ ਕਰ ਰਹੇ ਆ। ਪਹਿਲਾਂ ਚੱਕਰ ਲਾ ਕੇ ਹਟੇ ਆ। ਮਿਹਨਤ ਲਗਾਤਾਰ। ਸਾਡੇ ਕੋਲੇ ਇਸ ਵਕਤ ਅੱਸੀ ਪਲੱਸ ਬੱਚੇ ਜਿਹੜੇ ਆ, ਅੱਸੀ ਤੋਂ ਅੱਸੀ ਪਲੱਸ ਬੱਚੇ ਜਿਹੜੇ ਆ ਸਾਡੇ ਕੋਲੇ ਕੰਮ ਕਰ ਰਹੇ ਆ। ਸ੍ਰੀ ਗੁਰੂ ਅਰਜਨ ਦੇਵ ਸਪੋਰਟਸ ਅਕੈਡਮੀ ਚੋਹਲਾ ਸਾਹਿਬ ਕਬੱਡੀ ਤੇ ਹਾਕੀ ਅਕੈਡਮੀ ਕੰਬਾਈਨਡ ਪ੍ਰੈਕਟਿਸ ਜਿਹੜੀ ਆ ਸਾਡੀ ਹੁੰਦੀ ਆ। ਆ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਬੱਚੇ ਜਿਹੜੇ ਆ ਉਹ ਕੰਮ ਕਰ ਰਹੇ ਆ। ਆ ਵੇਖੋ, ਆ ਦੇਖੋ, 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 ਦੇਖੋ। ਸਾਡੀ ਕੋਸ਼ਿਸ਼ ਇਹੋ ਆ, ਇਹੀ ਕੋਸ਼ਿਸ਼ ਹੈ ਕਿ ਇਹਨਾਂ ਬੱਚਿਆਂ ਨੂੰ, ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਇਹਨਾਂ ਨੂੰ ਕਿਸੇ ਸਿੱਧੇ ਪਾਸੇ ਚੰਗੇ ਰਸਤੇ ਲਾਇਆ ਜਾਵੇ। ਭਲਵਾਨ ਜੀ ਹੋਣੀ ਨਾਲ ਇਹਨਾਂ ਨੂੰ ਪ੍ਰੈਕਟਿਸ ਕਰਵਾ ਰਹੇ ਆ, ਸਰਦਾਰ ਮਨਮੋਹਨ ਸਿੰਘ ਜੀ ਹੋਰੀ, ਔਰ ਨਾਲ ਅਸੀਂ ਇਹਨਾਂ ਨੂੰ ਉਸ ਤੋਂ ਬਾਅਦ ਚ ਹਾਕੀ ਦਾ ਜਿਹੜਾ ਆ ਉਹ ਵਰਕ ਕਰਵਾਵਾਂਗੇ। ਇੱਕ ਫਿਜ਼ੀਕਲ ਦੀ ਜਿਹੜੀ ਕਲਾਸ ਇਹਨਾਂ ਦੀ ਆ, ਬਕਾਇਦਾ ਤੌਰ ਤੇ ਕੋਨ ਵਰਕ ਜਿਹੜਾ ਉਹ ਕਰਾਇਆ ਜਾਊਗਾ। ਐਕਸਰਸਾਈਜ਼ ਕਰਨ ਤੋਂ ਬਾਅਦ ਸਾਰੀ ਕੰਬਾਈਨਡ ਪ੍ਰੈਕਟਿਸ ਕਰਾਂਗੇ। ਤੇ ਬੇਨਤੀ ਬੇਨਤੀ ਇਹ ਹੈ ਵੀ ਜਿੰਨੇ ਵੀ ਸਾਡੇ ਵੀਰ ਭਰਾ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਿੰਨੇ ਬੱਚੇ ਕੰਮ ਕਰ ਰਹੇ ਨੇ, ਕੁਝ ਸਾਡਾ ਸਹਿਯੋਗ ਕਰੋ ਤਾਂ ਜੋ ਇਹਨਾਂ ਬੱਚਿਆਂ ਨੂੰ ਅਸੀਂ ਖੁਰਾਕ ਲੈ ਕੇ ਦੇ ਸਕੀਏ। ਆਉਣ ਵਾਲੇ ਸਮੇਂ ਦਾ ਇਹ ਭਵਿੱਖ ਇਹ ਵਧੀਆ ਚੰਗੇ ਪਾਸੇ ਲੱਗ ਸਕਣ, ਇਹਨਾਂ ਦੇ ਸਰੀਰ ਜਿਹੜੇ ਆ ਉਹ ਸਾਂਭੇ ਰਹਿਣ। ਤੇ ਵੀਰਾਂ ਨੂੰ, ਭਰਾਵਾਂ ਨੂੰ ਜਿਹੜਾ ਵਾ ਉਹ ਬੇਨਤੀ ਹੈ ਕਿ ਸਾਡੇ ਨਾਲ ਜੁੜੋ। ਔਰ ਸਰਦਾਰ ਮਨਮੋਹਨ ਸਿੰਘ ਜੀ ਹੁਣੀ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਪ੍ਰੈਕਟਿਸ ਕਰਾਉਂਦੇ ਆ ਕੇ ਆ ਦੇਖੋ ਬਿਲਕੁਲ ਨਾਲ ਨੇ ਸਾਡੇ, ਤੇ ਇਹਨਾਂ ਦੇ ਨਾਲ ਸੰਪਰਕ 'ਚ ਰਹੋ ਸਰਦਾਰ ਮਨਮੋਹਨ ਸਿੰਘ ਜੀ ਹੋਰਾਂ ਦੇ ਨਾਲ, ਤਾਂ ਕਿ ਇਹਨਾਂ ਬੱਚਿਆਂ ਨੂੰ ਕੋਈ ਖੁਰਾਕ ਲੈ ਕੇ ਦਿੱਤੀ ਜਾਵੇ, ਇਹਨਾਂ ਨੂੰ ਕੋਈ ਹਾਕੀਆਂ ਲੈ ਕੇ ਦਿੱਤੀਆਂ ਜਾਣ, ਇਹਨਾਂ ਨੂੰ ਕੁਝ ਕਿੱਟਾਂ ਲੈ ਕੇ ਦਿੱਤੀਆਂ ਜਾਣ। ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣਾ ਹੈ। ਧੰਨਵਾਦ ਜੀ।